ਅੱਜ ਆਪਾਂ ਗੱਲ ਕਰਨੀ ਹੈ ਦੇਸੀ ਘਿਓ ਦੀ। ਦੇਸੀ ਘਿਓ ਨੂੰ ਜੇ ਆਪਾਂ ਆਯੁਰਵੇਦਾ ਦੀ ਦ੍ਰਿਸ਼ਟੀ ਦੇ ਨਾਲ ਦੇਖਦੇ ਹਾਂ ਤਾਂ ਦੇਸੀ ਘਿਓ ਨੂੰ ਉੱਤਮ ਖੁਰਾਕ ਮੰਨਿਆ ਗਿਆ, ਇਹਨੂੰ ਜਿਹੜਾ ਹੈਗਾ ਸੁਪਰ ਫੂਡ ਮੰਨਿਆ ਗਿਆ। ਪਰ ਉਪਭੋਗਤਾਵਾਦ ਦਾ ਦੌਰ ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜਾ ਸ਼ੁਰੂ ਹੋਇਆ, ਉਹਦੇ ਵਿੱਚ ਦੇਸੀ ਘਿਓ ਦੇ ਖਿਲਾਫ ਹੀ ਮੈਂ ਤਾਂ ਇਹ ਕਹਾਂਗਾ ਇੱਕ ਤਰ੍ਹਾਂ ਨਾਲ ਪ੍ਰਚਾਰ ਹੋਇਆ ਕਿ ਦੇਸੀ ਘਿਓ ਨਹੀਂ ਖਾਣਾ ਚਾਹੀਦਾ, ਇਹਨਾਂ ਨਾਲ ਬਿਮਾਰੀਆਂ ਪੈਦਾ ਹੁੰਦੀਆਂ, ਇਹਦੇ ਨਾਲ ਹਾਰਟ ਅਟੈਕ ਆਉਂਦਾ, ਇਹਦੇ ਨਾਲ ਮੋਟਾਪਾ ਵੱਧ ਜਾਂਦਾ, ਬਲੱਡ ਪ੍ਰੈਸ਼ਰ ਵੱਧ ਜਾਂਦਾ, ਇਸ ਤਰ੍ਹਾਂ ਦਾ ਪ੍ਰਚਾਰ ਹੋਇਆ। ਅਤੇ ਅੱਜ ਬਹੁਤ ਸਾਰੇ ਲੋਕ ਆ ਜਿਹੜੇ ਉਹ ਦੇਸੀ ਘਿਓ ਖਾਣਾ ਪਸੰਦ ਨਹੀਂ ਕਰਦੇ। ਜੇ ਕਰਦੇ ਵੀ ਨੇ ਤਾਂ ਇੱਕ ਤਰ੍ਹਾਂ ਨਾਲ ਭ੍ਰਮਤੀ ਜਿਹੀ ਬਣੀ ਹੋਈ ਹੈ ਵੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਪਰ ਜੇ ਆਪਾਂ ਆਯੁਰਵੇਦਾ ਦੀ ਦ੍ਰਿਸ਼ਟੀ ਨਾਲ ਦੇਖਦੇ ਹਾਂ ਤਾਂ ਦੇਸੀ ਘਿਓ ਖਾਣਾ ਚਾਹੀਦਾ, ਇਹ ਸਾਡੇ ਵਾਸਤੇ ਸੁਪਰ ਫੂਡ ਹੈ। ਅਤੇ ਆਪਾਂ ਇਹ ਗੱਲ ਕਰਨੀ ਵੀ ਦੇਸੀ ਘਿਓ ਕਿੰਨਾ ਖਾਣਾ ਚਾਹੀਦਾ, ਕਦੋਂ ਖਾਣਾ ਚਾਹੀਦਾ ਅਤੇ ਇਹਦੇ ਸਾਨੂੰ ਕੀ ਕੀ ਫਾਇਦੇ ਆ। ਪਰ ਉਸ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਕਿ ਦੇਸੀ ਘਿਓ ਆ ਜਿਹੜਾ, ਉਹਦਾ ਸਾਡਾ ਸਰੋਤ ਸਹੀ ਹੋਣਾ ਚਾਹੀਦਾ। ਸਭ ਤੋਂ ਬੈਸਟ ਹੈ ਕਿ ਸਾਡਾ ਘਰ ਦਾ ਦੁੱਧ ਹੋਵੇ ਅਤੇ ਘਰ ਦੇ ਦੁੱਧ ਤੋਂ ਹੀ ਅਸੀਂ ਪੈਦਾ ਕਰੀਏ। ਅਤੇ ਘਿਓ ਦੇ ਵਿੱਚ ਵੀ ਆਯੁਰਵੇਦਾ ਦੇ ਅਨੁਸਾਰ ਜੇ ਆਪਾਂ ਦੇਖਦੇ ਹਾਂ ਤਾਂ ਦੇਸੀ ਗਾਂ ਦੇ ਘਿਓ ਦੁੱਧ ਤੋਂ ਜੋ ਬਣਾਇਆ ਜਾਂਦਾ ਹੈ ਘਿਓ, ਉਹਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ। ਜੋ ਆਪਣਾ ਤਰੀਕਾ ਹੈ, ਦੁੱਧ ਨੂੰ ਗਰਮ ਕਰਕੇ ਜਾਗ ਲਗਾ ਕੇ ਰੱਖਿਆ ਜਾਂਦਾ, ਫਿਰ ਉਸ ਤੋਂ ਇਸ ਤਰ੍ਹਾਂ ਮੱਖਣ ਬਣਾਇਆ ਜਾਂਦਾ। ਅਤੇ ਇਹ ਮੱਖਣ ਜਿਹੜਾ ਹੈਗਾ ਦੇਸੀ ਗਾਂ ਦੇ ਦੁੱਧ ਤੋਂ ਹੀ ਬਣਿਆ ਹੋਇਆ। ਬਹੁਤ ਸਾਰੇ ਲੋਕ ਆ ਜਿਹੜੇ ਉਹ ਸਿਰਫ ਮੱਖਣ ਹੀ ਖਾਣਾ ਪਸੰਦ ਕਰਦੇ, ਪਰ ਮੱਖਣ ਨੂੰ ਤਾਜ਼ਾ ਖਾ ਸਕਦੇ ਹਾਂ ਅਸੀਂ, ਇਹਨੂੰ ਸਟੋਰ ਕਰਕੇ ਨਹੀਂ ਰੱਖਿਆ ਜਾ ਸਕਦਾ ਕਿਉਂਕਿ ਇਹਦੇ 'ਚ ਲੱਸੀ ਹੁੰਦੀ ਹੈ, ਫਿਰ ਅੱਗੇ ਫਰਮੈਂਟੇਸ਼ਨ ਸ਼ੁਰੂ ਹੋ ਜਾਂਦੀ ਹੈ। ਇਹਨੂੰ ਗਰਮ ਕਰਕੇ ਫਿਰ ਇਹ ਤੋਂ ਇਸ ਤਰ੍ਹਾਂ ਘਿਓ ਬਣਾ ਕੇ ਇਹਨੂੰ ਅਸੀਂ ਰੱਖ ਸਕਦੇ ਹਾਂ, ਇਹਨੂੰ ਸਟੋਰ ਕਰ ਸਕਦੇ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਸਾਨੂੰ ਫਾਇਦੇ ਕੀ ਨੇ, ਇਹ ਤੋਂ ਮਿਲਦਾ ਕੀ ਹੈ। ਤਾਂ ਉਹਦੇ ਵਿੱਚ ਇਹਦੇ ਤੋਂ ਬਹੁਤ ਸਾਰੇ ਵਿਟਾਮਿਨਸ ਮਿਲਦੇ ਨੇ, ਜਿਵੇਂ ਵਿਟਾਮਿਨ ਡੀ, ਈ, ਏ। ਇਸ ਤੋਂ ਇਲਾਵਾ ਬਿਊਟਰਿਕ ਐਸਿਡ ਜਿਹੜਾ ਕਿ ਰੋਗ ਪ੍ਰਤੀਰੋਧਕ ਸ਼ਮਤਾ ਵਧਾਉਂਦਾ ਹੈ, ਚਮੜੀ ਜਿਹੜਾ ਚਰਬੀ ਨੂੰ ਘੱਟ ਕਰਦਾ ਹੈ, ਐਂਟੀਆਕਸੀਡੈਂਟ ਹੈ, ਕੈਲਸ਼ੀਅਮ, ਫਾਸਫੋਰਸ, ਖਣਿਜ, ਪੋਟਾਸ਼ੀਅਮ ਵਰਗੇ ਇਹ 'ਚ ਖੁਰਾਕੀ ਤੱਤ ਪਾਏ ਜਾਂਦੇ ਨੇ। ਅਤੇ ਇਹਦੀ ਵਰਤੋਂ ਦੇ ਨਾਲ ਸਾਨੂੰ ਜਿਹੜਾ ਹੈਗਾ ਫਾਇਦਾ ਕੀ ਹੁੰਦਾ, ਇਹ ਚਮੜੀ ਨੂੰ ਚਮਕਦਾਰ ਬਣਾਉਂਦਾ ਹੈ, ਨਮੀ ਬਣਾ ਕੇ ਰੱਖਦਾ ਹੈ, ਐਂਟੀ ਰੈਂਕਲਸ ਦਾ ਕੰਮ ਕਰਦਾ, ਯਾਨੀ ਕਿ ਝੁਰੜੀਆਂ ਰੋਕਦਾ, ਚੰਗੇ ਕੋਲੈਸਟਰੋਲ ਨੂੰ ਵਧਾਉਂਦਾ, ਪਾਚਨ ਕਿਰਿਆ ਠੀਕ ਕਰਦਾ, ਜੋੜ ਦਰਦਾਂ ਵਾਸਤੇ ਬੜਾ ਠੀਕ ਹੈ, ਮੂੰਹ ਦੇ ਛਾਲਿਆਂ ਵਾਸਤੇ ਠੀਕ ਹੈ, ਕਬਜ਼ ਤੋਂ ਮੁਕਤੀ ਦਿਵਾਉਂਦਾ, ਭਾਰ ਘਟਾਉਣ 'ਚ ਮਦਦ ਕਰਦਾ। ਇਸ ਤਰ੍ਹਾਂ ਦੇ ਇਹਦੇ ਕਾਫੀ ਸਾਰੇ ਫਾਇਦੇ ਨੇ। ਅਤੇ ਇਹਦੀ ਵਰਤੋਂ ਵੀ ਜਿਹੜੀ ਹੈਗੀ ਉਹ ਅਲੱਗ-ਅਲੱਗ ਹੈ। ਇੱਕ ਤਾਂ ਇਹ ਆ ਵੀ ਅਸੀਂ ਇਹਨੂੰ ਖਾਣੇ ਦੇ ਨਾਲ ਖਾਂਦੇ ਹਾਂ ਤਾਂ ਜੇ ਖਾ ਸਾਡੇ ਜਿਹੜਾ ਹੈਗਾ ਖਾਣੇ ਦਾ ਸਵਾਦ ਹੈ ਉਹ ਕਈ ਗੁਣਾ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਇਹਦੀ ਵਰਤੋਂ ਅਸੀਂ ਬਿਨਾਂ ਖਾਣ ਤੋਂ ਵੀ ਕਰ ਸਕਦੇ ਹਾਂ। ਤਾਂ ਖਾਣਾ ਖਾਣ ਦੇ ਸਮੇਂ ਜੇ ਆਪਾਂ ਜ਼ਿਕਰ ਕਰਦੇ ਹਾਂ ਤਾਂ ਸਾਡਾ ਆਮ ਦੇ ਜੋ ਰੂਟੀਨ ਕੰਮ ਹੈ, ਇਹਨਾਂ ਕੰਮਾਂ ਦੇ ਚੱਲਦਿਆਂ ਅਸੀਂ ਇੱਕ ਚਮਚ ਸੁਬਾਹ ਜਾਣੀ ਕਿ ਪੰਜ ਤੋਂ ਸੱਤ ਐਮ ਐਲ ਅਤੇ ਪੰਜ ਕੁ ਐਮ ਐਲ ਸ਼ਾਮ ਨੂੰ, ਜਾਣੀ ਪੰਜ ਤੋਂ ਦਸ ਐਮ ਐਲ ਜੇ ਅਸੀਂ ਇਹਨੂੰ ਡੇਲੀ ਖਾਂਦੇ ਹਾਂ, ਦਸ ਗ੍ਰਾਮ ਜੇ ਡੇਲੀ ਖਾਂਦੇ ਹਾਂ, ਤਾਂ ਜਿਹੜੇ ਆਪਾਂ ਜ਼ਿਕਰ ਕੀਤੇ ਨੇ, ਬਿਮਾਰੀਆਂ ਦਾ ਜ਼ਿਕਰ ਕੀਤਾ, ਉਹਨਾਂ ਸਾਰੀਆਂ ਤੋਂ ਸਾਨੂੰ ਇਹ ਨਿਜਾਤ ਦਵਾਉਂਦਾ।
ਇਸ ਤੋਂ ਇਲਾਵਾ ਇਹਦੀ ਵਰਤੋਂ ਆ ਜਿਹੜੀ ਉਹ ਅਸੀਂ ਜਿਵੇਂ ਇੱਕ ਚਮਚਾ ਜਿਹੜਾ ਸੁਬਹ ਲੈਂਦੇ ਹਾਂ ਸੁਬਾਹ ਨਿਰਣੇ ਪੇਟ, ਅਤੇ ਨਾਲ ਇਹਦੇ ਦੋ ਕੁ ਕਾਲੀਆਂ ਮਿਰਚਾਂ ਅਸੀਂ ਖਾ ਲੈਂਦੇ। ਜੇ ਸਰਦੀ ਦਾ ਮੌਸਮ ਹੈ ਤਾਂ ਅਸੀਂ ਤਿੰਨ ਕੁ ਕਾਲੀਆਂ ਮਿਰਚਾਂ ਖਾ ਲੈਂਦੇ, ਅਤੇ ਉਹਦੇ ਨਾਲ ਕੀ ਹੋਊਗਾ, ਸਾਡੀ ਘਟਦੀ ਹੋਈ ਨਿਗਾਹ ਜਿਹੜੀ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ, ਸਾਡਾ ਜਿਹੜਾ ਹੈਗਾ ਪਾਚਨ ਤੰਤਰ ਠੀਕ ਹੋ ਜਾਂਦਾ, ਜੋੜਾਂ ਵਾਸਤੇ ਬੜਾ ਫਾਇਦੇਮੰਦ ਹੈ, ਇੱਕ ਤਰ੍ਹਾਂ ਨਾਲ ਲੁਬਰੀਕੇਸ਼ਨ ਦਾ ਕੰਮ ਕਰਦਾ ਇਹ ਜੋੜਾਂ ਦੇ ਵਿੱਚ। ਇਸ ਤੋਂ ਇਲਾਵਾ ਸਰਦੀਆਂ ਦਾ ਮੌਸਮ ਹੈ, ਚਮੜੀ ਖੁਸ਼ਕ ਹੋ ਜਾਂਦੀ ਹੈ, ਤਾਂ ਇਹਦੀ ਅਸੀਂ ਮਾਲਿਸ਼ ਹੈ ਜਿਹੜੀ ਉਹ ਹਫ਼ਤੇ 'ਚ ਇੱਕ ਵਾਰ ਘੱਟੋ ਘੱਟ ਜਿਹੜਾ ਹੈਗਾ ਪੂਰੀ ਬੋਡੀ 'ਤੇ ਕਰਦੇ ਹਾਂ, ਤਾਂ ਉਹਦੇ ਨਾਲ ਕੀ ਹੋਏਗਾ ਕਿ ਸਾਡੀ ਚਮੜੀ ਹੈ ਜਿਹੜੀ ਉਹ ਨਰਮ, ਮੁਲਾਇਮ ਔਰ ਚਮਕਦਾਰ ਬਣੀ ਰਹੇਗੀ। ਜਿਨ੍ਹਾਂ ਲੋਕਾਂ ਨੂੰ ਘਰਾੜੇ ਮਾਰਨ ਦੀ ਬਿਮਾਰੀ ਹੈਗੀ ਆ, ਖਰਾ ਖਰਾਟੇ ਮਾਰਦੇ ਨੇ, ਅਤੇ ਉਹ ਜੇ ਸੌਣ ਲੱਗੇ ਦੋ ਬੂੰਦਾਂ, ਸ਼ਾਮ ਨੂੰ ਪੈਣ ਲੱਗੇ ਦੋ ਬੂੰਦਾਂ ਨੱਕ ਦੇ ਵਿੱਚ ਪਾਉਂਦੇ ਨੇ, ਇੱਕ ਬੂੰਦ ਉੱਧਰ ਅਤੇ ਇੱਕ ਬੂੰਦ ਉੱਧਰ ਪਾਉਂਦੇ ਆ, ਤਾਂ ਉਹਦੇ ਨਾਲ ਕੁਛ ਦਿਨਾਂ ਬਾਅਦ ਤੁਸੀਂ ਦੇਖੋਗੇ ਉਹ ਬਿਮਾਰੀ ਹੈ ਜਿਹੜੀ ਉਹਦੇ ਤੋਂ ਵੀ ਨਿਜਾਤ ਮਿਲ ਜਾਏਗੀ। ਅਤੇ ਜੇ ਸ਼ਾਮ ਨੂੰ ਪੈਣ ਲੱਗਿਆਂ ਨੱਕ 'ਚ ਪਾਉਣ ਦੇ ਨਾਲ ਨਾਲ ਦੋ ਬੂੰਦਾਂ ਇਸ ਤਰ੍ਹਾਂ ਦੋ ਕੁ ਬੂੰਦਾਂ ਜਿਹੜੀਆਂ ਉਹ ਨਾਭੀ ਦੇ ਵਿੱਚ ਵੀ ਲਾ ਲਈਆਂ ਜਾਂਦੀਆਂ, ਤਾਂ ਜਿਹੜੀਆਂ ਬਿਮਾਰੀਆਂ ਦਾ ਆਪਾਂ ਜ਼ਿਕਰ ਕੀਤਾ, ਜਿਵੇਂ ਪੇਟ ਦੇ ਰੋਗ ਨੇ ਜਾਂ ਬੁੱਲਾਂ ਦਾ ਫਟਣਾ ਹੈਗਾ, ਉਹਨਾਂ ਸਾਰੀਆਂ ਬਿਮਾਰੀਆਂ ਤੋਂ ਇਹ ਨਿਜਾਤ ਦਿਵਾਉਂਦਾ ਹੈ। ਇੱਕ ਸਾਡੇ ਮਨ ਦੇ ਵਿੱਚ ਇਹ ਭ੍ਰਮਤੀ ਹੈ ਹੁੰਦੀ ਹੈ ਵੀ ਇਹ ਜਿਹੜਾ ਹੈਗਾ ਐਸਿਡਿਕ ਹੈ, ਇਹ ਐਸਿਡਿਕ ਨਹੀਂ ਹੈਗਾ, ਇਹ ਐਲਕਲਾਈਨ ਹੈ, ਇਹਦੀ ਤਸੀਰ ਠੰਡੀ ਹੈ। ਇਸੇ ਕਰਕੇ ਕਾਲੀ ਮਿਰਚ ਜਿਹੜੀ ਥੋੜ੍ਹੀ ਗਰਮ ਹੈ ਅਤੇ ਇਹਦੀ ਤਸੀਰ ਠੰਡੀ ਹੈ, ਦੋਨਾਂ ਨੂੰ ਮਿਲਾ ਕੇ ਖਾਂਦੇ ਹਾਂ ਤਾਂ ਇਹ ਨਾ ਕੋਈ ਤੇਜ਼ਾਬ ਬਣਾਉਂਦਾ, ਸਗੋਂ ਬਣੇ ਹੋਏ ਤੇਜ਼ਾਬ ਨੂੰ ਵੀ ਖਤਮ ਕਰਦਾ ਹੈ। ਸੋ ਇਹ ਕਾਫੀ ਸਾਰੇ ਗੁਣ ਦੇਸੀ ਘਿਓ ਦੇ ਵਿੱਚ ਪਾਏ ਜਾਂਦੇ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ। ਸੋ ਦੇਸੀ ਘਿਓ ਸਾਨੂੰ ਜ਼ਰੂਰ ਖਾਣਾ ਚਾਹੀਦਾ, ਆਪਣੀ ਲੋੜ ਅਨੁਸਾਰ ਖਾਣਾ ਚਾਹੀਦਾ। ਲੋੜ ਤੋਂ ਵੱਧ ਖਾਧੀ ਹਰੇਕ ਚੀਜ਼ ਹੈ ਜਿਹੜੀ ਉਹ ਨੁਕਸਾਨਦਾਇਕ ਹੈ। ਜੇ ਅਸੀਂ ਕੋਈ ਭਾਰਾ ਕੰਮ ਕਰਦੇ ਹਾਂ, ਸਾਡਾ ਜ਼ੋਰਦਾਰ ਕੰਮ ਹੈਗਾ, ਤਾਂ ਅਸੀਂ ਇਹਦੀ ਦਸ ਗ੍ਰਾਮ ਤੋਂ ਵੱਧ ਵੀ ਵਰਤੋਂ ਕਰ ਸਕਦੇ ਹਾਂ, ਪਰ ਰੂਟੀਨ ਦੇ ਜਿਹੜੇ ਸਾਡੇ ਕੰਮ ਹੈਗੇ ਆ ਉਹਨਾਂ ਦੇ ਵਿੱਚ ਅਸੀਂ ਇਹਦੀ ਇੰਨੀ ਕੁ ਵਰਤੋਂ ਕਰਦੇ ਹਾਂ ਤਾਂ ਸਾਡੇ ਵਾਸਤੇ ਇਹ ਸਭ ਤੋਂ ਬੈਸਟ ਹੋਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਚੰਗੀ ਲੱਗੀ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।